ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਪਿਆ ਤੇ ਕੱਲ ਤੋਂ ਹੀ ਕਾਲੀ ਘਟਾ ਛਾਈ ਹੋਈ ਸੀ। ਕੱਲ ਤੋਂ ਹੀ ਹਲਕੀ ਬੂੰਦਾਬਾਂਦੀ ਜਿਹੜੀ ਹੋਈ ਹੈ ਪੰਜਾਬ ਦੇ ਕਿੰਨੇ ਹੀ ਥਾਵਾਂ ਦੇ ਉੱਤੇ। ਇਲਾਕੇ ਦਾ ਹਾਲ ਤੁਸੀਂ ਵੀ ਦੱਸੋ ਕਮੈਂਟਾਂ ਦੇ ਵਿੱਚ, ਸੈਕਸ਼ਨ ਵਿੱਚ ਜਾ ਕੇ ਤੁਸੀਂ ਕਮੈਂਟ ਲਿਖ ਸਕਦੇ ਹੋ ਕਿ ਤੁਸੀਂ ਕਿਹੜੇ ਇਲਾਕੇ ਵਿੱਚ ਮੌਜੂਦ ਹੋ ਤੇ ਕਿੱਥੇ ਤੁਹਾਡੇ ਨੇੜੇ ਤੇੜੇ ਕਿੱਥੇ ਮੀਂਹ ਪਿਆ ਤੇ ਕਿੱਥੇ ਕਿੱਥੇ ਜਿਹੜਾ ਨਹੀਂ ਪਿਆ ਮੀਂਹ ਤੇ ਕਿੱਥੇ ਤੁਸੀਂ ਮੌਜੂਦ ਹੋ। ਜ਼ਰੂਰ ਦੱਸੋ ਕਿਹੜਾ ਏਰੀਆ ਹੈ ਜਿੱਥੇ ਤੁਸੀਂ ਇਸ ਵੇਲੇ ਮੌਜੂਦ ਹੋ, ਕਿੱਥੇ ਬੈਠ ਕੇ ਤੁਸੀਂ ਖਬਰ ਇਹ ਸੁਣ ਰਹੇ ਹੋ, ਜ਼ਰੂਰ ਸਾਡੇ ਨਾਲ ਸਾਂਝਾ ਕਰੋ। ਤੁਹਾਡਾ ਕਮੈਂਟ ਪੜ੍ਹ ਕੇ ਤੁਹਾਨੂੰ ਸੁਣਾਵਾਂਗੇ ਤੇ ਸਭ ਨੂੰ ਸੁਣਾਵਾਂਗੇ ਕਿ ਕਿੱਥੇ ਕਿੱਥੇ ਜਿਹੜੇ ਪੰਜਾਬ ਦੇ ਵਿੱਚ ਕਿਹੜੀ ਥਾਂ ਹੈ ਜਾਂ ਪੰਜਾਬ ਤੋਂ ਬਾਹਰ ਕਿੱਥੇ ਮੀਂਹ ਪਿਆ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਕੱਲ ਦੇ ਦਿਨ ਜਾਰੀ ਹੋ ਰਹੀਆਂ ਸੀਗੀਆਂ ਜਿਹੜੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਸੀ, ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਸੀ ਕਿਸਾਨਾਂ ਦੇ ਲਈ ਵੀ ਕਿ ਕਣਕ ਦੀ ਫਸਲ ਵੱਢਣੀ ਸ਼ੁਰੂ ਹੋ ਜਾਣੀ ਹੈ। ਕਿਸਾਨਾਂ ਦੇ ਲਈ ਕਰੂਸ਼ੀਅਲ ਮੰਥ ਹੈਗਾ, ਕਾਫੀ ਜ਼ਿਆਦਾ ਸੀਰੀਅਸ ਜਿਹੜਾ ਹੈਗੇ ਨੇ ਕਿਸਾਨ ਇਸ ਚੀਜ਼ ਨੂੰ ਲੈ ਕੇ। ਤੇ ਇਸ ਵਾਰ ਤੇ ਇਸ ਵਾਰ ਕਿਹਾ ਜਾ ਰਿਹਾ ਕਿ ਮੌਨਸੂਨ ਜ਼ਿਆਦਾ ਪਵੇਗਾ, ਗਰਮੀ ਵੀ ਜ਼ਿਆਦਾ ਹੋਏਗੀ ਤੇ ਕਣਕ ਵੱਢਣੀ ਜਿਹੜੇ ਕਿਸਾਨ ਸ਼ੁਰੂ ਹੋ ਜਾਣਗੇ। ਅੱਜ ਜਾਂ ਕੱਲ੍ਹ ਦੇ ਵਿੱਚ ਕਣਕ ਵੱਢਣੀ ਜਿਹੜੇ ਕਿਸਾਨ ਨੇ ਉਹਨਾਂ ਦੇ ਲਈ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਵੇਗਾ ਤੇ ਉਹਨਾਂ ਦੀ ਔਖਾ ਹੋ ਜਾਏਗਾ। ਤੇਰਾਂ, ਚੌਦਾਂ, ਪੰਦਰਾਂ ਅਪ੍ਰੈਲ ਨੂੰ ਵੈਸੇ ਵੀ ਕਿਹਾ ਗਿਆ ਸੀ ਕਿ ਮੌਸਮ ਠੰਡਾ ਹੋਵੇਗਾ, ਤਾਂ ਪੰਜਾਬ ਦੇ ਵਿੱਚ ਅੱਜ ਕਈ ਥਾਵਾਂ ਤੇ ਮੀਂਹ ਪੈ ਰਿਹਾ ਹੈ, ਲਗਾਤਾਰ ਬੱਦਲ ਛਾਏ ਹੋਏ ਨੇ, ਹਲਕੀ ਬੂੰਦਾਬਾਂਦੀ ਹੋਈ ਹੈ। ਇਸ ਵੇਲੇ ਵੀ ਤੁਸੀਂ ਬਾਹਰ ਨਿਕਲ ਕੇ ਦੇਖ ਸਕਦੇ ਹੋ ਕਿ ਬੱਦਲ ਛਾਏ ਹੋਏ ਨੇ, ਠੰਡਾ ਮੌਸਮ ਹੈ, ਗਰਮੀ ਤੋਂ ਕਿਤੇ ਨਾ ਕਿਤੇ ਰਾਹਤ ਮਿਲੀ ਹੈ ਲੋਕਾਂ ਨੂੰ। ਇੱਥੇ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਜਾਓ ਤੇ ਟੈਪ ਕਰੋ ਤੇ ਲਿਖੋ ਕਿ ਤੁਸੀਂ ਕਿੱਥੇ ਮੌਜੂਦ ਹੋ, ਜ਼ਰੂਰ ਸਾਂਝਾ ਕਰੋ ਤਾਂ ਕਿ ਬਾਕੀ ਲੋਕ ਵੀ ਤੁਹਾਡਾ ਕਮੈਂਟ ਪੜ੍ਹਨ ਤੇ ਜਾਣ ਸਕਣ, ਜਾਣੂ ਹੋ ਸਕਣ ਕਿਹੜੀ ਜਗ੍ਹਾ ਨੇ ਜਿੱਥੇ ਪੰਜਾਬ ਦੇ ਵਿੱਚ ਜਾਂ ਉਸ ਤੋਂ ਬਾਹਰਲੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ। ਤੁਹਾਡੇ ਇਲਾਕੇ ਦੇ ਵਿੱਚ ਕਿੰਨਾ ਕੁ ਮੀਂਹ ਪਿਆ ਕਮੈਂਟ ਰਾਹੀਂ ਦੱਸੋ। ਕਿਸਾਨਾਂ ਦੇ ਲਈ ਇਹ ਰਿਸਕੀ ਦਿਨ ਹੈ, ਕਾਫੀ ਫਸਲਾਂ ਜਿਹੜੀਆਂ ਨੇ ਪੱਕ ਚੁੱਕੀਆਂ ਨੇ, ਉਹ ਕਣਕ ਵੱਢਣੀਆਂ ਸ਼ੁਰੂ ਹੋ ਜਾਣਗੀਆਂ ਤੇ ਕਿਸਾਨ ਜਿਹੜੇ ਨੇ ਇਸ ਵੇਲੇ ਉਹਨਾਂ ਦੇ ਲਈ ਰਿਸਕੀ ਹੈ ਇਹ ਜਿਹੜਾ ਮੰਥ ਹੈਗਾ। ਮਾਲਵਾ ਦੇ ਵਿੱਚ ਅੱਜ ਜਾਂ ਕੱਲ੍ਹ ਤੋਂ ਕਣਕ ਵੱਢਣੀ ਸ਼ੁਰੂ ਹੋ ਜਾਵੇਗੀ ਤੇ ਜਿੱਥੇ ਇੱਕ ਪਾਸੇ ਮਿਹਨਤ ਦਾ ਫਲ ਉਡੀਕ ਰਹੇ ਨੇ ਕਿਸਾਨ, ਤਾਂ ਮੀਂਹ ਅਗਰ ਪੈ ਜਾਵੇ ਤਾਂ ਬਹੁਤ ਹੀ ਨੁਕਸਾਨ ਹੋ ਜਾਂਦਾ ਹੈ। ਇੰਨੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਜਿਹੜੀ ਹੈ ਖਰਾਬ ਨਾ ਹੋਵੇ, ਇਸ ਕਰਕੇ ਮੌਸਮ ਵਿਭਾਗ ਨੇ ਚੇਤਾਵਨੀ ਤੁਹਾਡੇ ਲਈ ਸਾਰਿਆਂ ਲਈ ਜਤਾਈ ਹੈ। ਜਿਹੜੇ ਵੀ ਕਿਸਾਨ ਵੀਰ ਨੇ ਜਿਹੜੇ ਸੁਣ ਰਹੇ ਨੇ ਇਸ ਖਬਰ ਨੂੰ, ਤਾਂ ਜ਼ਰੂਰ ਆਪਣੀਆਂ ਫਸਲਾਂ ਦਾ, ਪੁੱਤਾਂ ਵਾਂਗ ਪਾਲੀਆਂ ਫਸਲਾਂ ਦਾ ਜਿਹੜਾ ਧਿਆਨ ਰੱਖਣਾ ਜ਼ਰੂਰੀ ਹੈ ਤੁਹਾਡੇ ਲਈ। ਤਾਂ ਪੰਜਾਬ ਦੇ ਵਿੱਚ ਇਸ ਵੇਲੇ ਵੀ ਜਿਹੜਾ ਮੌਸਮ ਠੰਡਾ ਹੈ, ਕਈ ਥਾਵਾਂ ਦੇ ਉੱਤੇ ਮੀਂਹ ਵੀ ਪੈ ਰਿਹਾ। ਜ਼ਰੂਰ ਤੁਸੀਂ ਵੀ ਦੱਸੋ ਜੇਕਰ ਕੋਈ ਜਿਹੜਾ ਲਾਈਵ ਤੁਸੀਂ ਸੁਣ ਰਹੇ ਹੈਗੇ ਹੋ ਇਸ ਵੇਲੇ, ਤਾਂ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿੱਥੇ ਠੰਡਾ ਮੌਸਮ ਹੈ, ਕਿੱਥੇ ਗਰਮੀ ਹੈ, ਜ਼ਰੂਰ ਸਾਂਝਾ ਕਰਨਾ ਤੁਹਾਡੇ ਲਈ ਵੀ ਜ਼ਰੂਰੀ ਹੈ। ਜਿਹੜੇ ਵੀ ਲੋਕ ਲਾਈਵ ਦੇ ਨਾਲ ਜੁੜੇ ਨੇ, ਅਸੀਂ ਸੁਣਨਾ ਚਾਹਾਂਗੇ, ਅਸੀਂ ਪੜ੍ਹਨਾ ਚਾਹਾਂਗੇ ਤੁਹਾਡਾ ਕਮੈਂਟ, ਤਾਂ ਕਿ ਬਾਕੀ ਲੋਕ ਜਿਹੜੇ ਲਾਈਵ ਦੇ ਨਾਲ ਜੁੜੇ ਨੇ ਜਾਂ ਜੁੜਨ ਵਾਲੇ ਨੇ ਜਾਂ ਫਿਰ ਇਹ ਖਬਰ ਨੂੰ ਸੁਣਨਗੇ ਤਾਂ ਉਹ ਜ਼ਰੂਰ ਤੁਹਾਡਾ ਕਮੈਂਟ ਪੜ੍ਹ ਕੇ ਜਾਣ ਸਕਣ ਕਿ ਕਿਸ ਤਰੀਕੇ ਦਾ ਮੌਸਮ ਪੰਜਾਬ ਦੇ ਵਿੱਚ, ਕਿਹੜੇ ਇਲਾਕੇ ਦੇ ਵਿੱਚ ਪਾਰਟਿਕੂਲਰਲੀ ਕਿੱਦਾਂ ਕਿੱਦਾਂ ਦਾ ਹੈਗਾ, ਤਾਂ ਜ਼ਰੂਰ ਸਾਡੇ ਨਾਲ ਸਾਂਝਾ ਕਰਨਾ।